ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਇੱਕ ਅਲਰਟ ਲੈ ਕੇ ਹਾਜ਼ਰ ਹੋਇਆ ਹਾਂ, ਇੱਕ ਚੇਤਾਵਨੀ ਲੈ ਕੇ ਹਾਜ਼ਰ ਹੋਇਆ ਹਾਂ, ਇੱਕ ਤੁਹਾਨੂੰ ਸਾਵਧਾਨ ਕਰਨ ਵਾਸਤੇ ਹਾਜ਼ਰ ਹੋਇਆ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਣੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ 16-17 ਮਈ 2024 ਤੋਂ ਗਰਮੀ ਵਧਣ ਜਾ ਰਹੀ ਹੈ। ਯੈਲੋ ਅਲਰਟ ਸੀ, ਕੋਈ ਗੱਲ ਨਹੀਂ, ਪਰੰਤੂ ਹੁਣ orangealert ਆ ਗਿਆ ਹੈ। orangealert ਦਾ ਮਤਲਬ ਹੈਗਾ ਕਿ severe heat wave. Severe heat wave ਦਾ ਮਤਲਬ ਕਿ ਸਿਸਟਮ ਬਦਲੇਗਾ। ਆਹ ਤੁਹਾਡੀ ਸਕਰੀਨ ਚੱਲ ਰਹੀ ਹੈ। ਜਿਵੇਂ ਤੁਸੀਂ 16 ਮਈ 2024 ਤੋਂ ਅੱਗੇ ਜਾਓਗੇ, ਤੁਸੀਂ ਆਹ ਤਾਪਮਾਨ ਤੇ ਨਿਗਾਹ ਮਾਰਿਓ ਜੋ ਬਠਿੰਡਾ, ਸਿਰਸਾ, ਸੂਰਤਗੜ੍ਹ, ਹਿਸਾਰ, ਲੁਧਿਆਣਾ, ਕਿਸ ਤਰੀਕੇ ਦੇ ਨਾਲ ਤਾਪਮਾਨ 40 ਤੋਂ ਉੱਪਰ ਵਧਦੇ ਹੋਏ 45, 46, ਈਵਨ ਕਿ 47 ਤੱਕ ਵੀ ਕੋਈ ਥਾਵਾਂ ਤੇ ਜਾਣ ਦੀ ਸੰਭਾਵਨਾ ਹੈ। ਤੁਸੀਂ ਦੇਖ ਰਹੇ ਹੋ ਕਿ ਹਵਾ ਬਦਲ ਚੁੱਕੀ ਹੈ। ਹਵਾ ਬਦਲ ਚੁੱਕੀ ਦਾ ਮਤਲਬ ਇਹ ਕਿ ਹਵਾ ਜਿਹੜੀ ਹੈਗੀ ਹੈ ਇਹ ਬਲੋਚਿਸਤਾਨ, ਸਿੰਧ ਤੋਂ ਹੁੰਦੀ ਹੋਈ ਗਰਮ ਹਵਾ ਰਾਜਸਥਾਨ ਵਿੱਚ ਦੀ ਸਾਡੇ ਇੱਥੇ ਪਹੁੰਚ ਰਹੀ ਹੈ ਆ, ਜਿਹਦੇ ਕਰਕੇ ਜਿਹੜੇ ਤਾਪਮਾਨ ਹੈਗੇ ਆ ਉਹ ਵਧ ਰਹੇ ਹੈ। ਭਾਵੇਂ ਕਿ 18-19 ਦੇ ਨੇੜੇ ਇੱਕ ਸਿਸਟਮ ਆ ਰਿਹਾ, ਪਰੰਤੂ ਉਹ ਕਮਜ਼ੋਰ ਸਿਸਟਮ ਹੈ, ਉਹ ਪ੍ਰਭਾਵਿਤ ਨਹੀਂ ਕਰ ਪਾ ਰਿਹਾ। 22 ਦੇ ਨੇੜੇ ਕੁਝ ਹਿੱਸੇ 'ਚ ਵਰਖਾ ਹੁੰਦੀ ਦਿਖਾਈ ਦੇ ਰਹੀ ਹੈ, ਪਰੰਤੂ ਪੂਰੇ ਸਿਸਟਮ ਨੂੰ ਪ੍ਰਭਾਵਿਤ ਨਹੀਂ ਕਰ ਪਾ ਰਿਹਾ। ਦੇਖੋ, 45 ਡਿਗਰੀ ਤਾਪਮਾਨ ਚਲਾ ਗਿਆ। ਤਾਂ ਕੁੱਲ ਮਿਲਾ ਕੇ ਜਿਹੜੇ ਮਈ ਦੇ ਅਗਲੇ ਦਿਨ ਹੈਗੇ ਆ, ਤਾਂ ਤੁਹਾਡੇ ਇੱਥੇ ਗਰਮੀ ਬਹੁਤ ਤੇਜ਼ੀ ਨਾਲ ਵਧਣ ਵਾਲੀ ਹੈ। ਤੁਸੀਂ ਸਕਰੀਨ ਤੇ ਟੈਂਪਰੇਚਰ ਦੇਖਦੇ ਰਹੋ, ਨਾਲ ਕੁਝ ਗੱਲਾਂ ਧਿਆਨ ਰੱਖੋ ਕਿ ਕੀ ਕਰਨਾ ਹੈ। ਵੱਧ ਤੋਂ ਵੱਧ ਪਾਣੀ ਪੀਂਦੇ ਰਹੋ। ਗਰਮੀ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਰਮੀ 'ਚ ਨਾ ਜਾਣ ਦਿਓ। ਪਸ਼ੂਆਂ ਦਾ ਖਿਆਲ ਰੱਖੋ, ਪੰਛੀਆਂ ਵਾਸਤੇ ਪਾਣੀ ਰੱਖੋ, ਅਵਾਰਾ ਪਸ਼ੂਆਂ ਵਾਸਤੇ ਪਾਣੀ ਰੱਖੋ। ਘੱਟੋ ਘੱਟ ਪਾਲਤੂ ਪਸ਼ੂਆਂ ਨੂੰ ਦਿਨ 'ਚ 3 ਵਾਰੀ ਪਾਣੀ ਪਿਆਓ, 2 ਵਾਰੀ ਪਾਲਤੂ ਪਸ਼ੂ ਨੂੰ ਨਵਾਓ। ਪਸ਼ੂ ਦੁੱਧ ਸੁੱਕ ਜਾਣਗੇ, ਦੁੱਧ ਪਸ਼ੂਆਂ ਦਾ ਘੱਟ ਜਾਏਗਾ। ਫਲਦਾਰ ਬੂਟਿਆਂ ਨੂੰ ਤੇ ਬਾਕੀ ਫਸਲਾਂ ਨੂੰ ਇੱਥੇ ਪਾਣੀ ਦੀ ਜ਼ਰੂਰਤ ਹੋਵੇ ਪਾਣੀ ਦਿੰਦੇ ਰਹੋ। ਤੇ ਨਾਲ ਹੀ ਇੱਕ ਚੀਜ਼ ਦਾ ਧਿਆਨ ਰੱਖੋ ਕਿ ਖੁਦ ਵੀ ਸਕੰਜਵੀ ਪੀਂਦੇ ਰਹੋ ਤੇ ਜੋ ਤੁਹਾਡੇ ਘਰ ਦੇ ਵਿੱਚ ਮਜ਼ਦੂਰ ਕੰਮ ਕਰਦਾ, ਜੋ ਤੁਹਾਡੇ ਨਾਲ ਲੇਬਰ ਕੰਮ ਕਰਦੀ ਹੈ, ਜੋ ਤੁਹਾਡਾ ਸਾਥੀ ਕੰਮ ਕਰਦਾ, ਉਹਨਾਂ ਨੂੰ ਦਿਨ ਦੇ ਵਿੱਚ ਜਿਹੜਾ ਹੈਗਾ ਸਕੰਜਵੀ ਦਾ ਪ੍ਰਬੰਧ ਕਰਕੇ ਤੁਸੀਂ ਉਹ ਰੱਖਣਾ ਹੈਗਾ। ਬਜ਼ੁਰਗਾਂ ਤੇ ਬੱਚਿਆਂ ਦਾ ਧਿਆਨ ਤੁਸੀਂ ਖਾਸ ਤੌਰ ਤੇ ਰੱਖਣਾ, ਕਿਉਂਕਿ ਇਹ ਜਿਹੜੀ ਹੈਗੀ ਹੈ ਲੂ ਦੇ ਵਿੱਚ ਵਿਅਕਤੀ ਬਿਮਾਰ ਹੋ ਜਾਂਦੇ ਆ ਤੇ ਕਈ ਵਾਰੀ ਜਿਹੜਾ ਹੈਗਾ ਸਾਨੂੰ ਨਿੱਕੀ ਜਿਹੀ ਅਣਗਹਿਲੀ ਨਾਲ ਜਾਣ ਤੋਂ ਹੱਥ ਵੀ ਧੋਣਾ ਪੈ ਜਾਂਦਾ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਜੋ ਤੁਹਾਡੇ ਘਰੇ ਪਏ ਹੋਏ ਖਾਣੇ ਬੜੀ ਤੇਜ਼ੀ ਨਾਲ ਖਰਾਬ ਹੋਣਗੇ ਤੇ ਖਰਾਬ ਖਾਣਾ ਖਾਣ ਦੇ ਨਾਲ ਫਿਰ ਸਾਨੂੰ ਹੋਰ ਦਿੱਕਤਾਂ ਦਾ ਸਾਹਮਣਾ ਹੋ ਜਾਂਦਾ ਹੈ। ਤਾਂ ਆਪਾਂ ਜੇਕਰ ਟੋਟਲ ਵਾਰਨਿੰਗ ਦੇਖੀਏ ਤਾਂ ਤੁਸੀਂ ਇਹ ਦੇਖੋਗੇ ਕਿ ਪੂਰੇ ਹੀ ਪੰਜਾਬ ਦੇ ਵਿੱਚ 17, 18 ਨੂੰ, 16 ਤੋਂ ਸ਼ੁਰੂ ਹੋ ਕੇ 16, 17, 18 ਨੂੰ ਲੂ ਚੱਲਣ ਦਾ ਯੈਲੋ ਅਲਰਟ ਜਾਰੀ ਹੋਇਆ ਹੈ। ਪਰੰਤੂ ਕੁਝ ਹਿੱਸਾ ਫਿਰੋਜ਼ਪੁਰ ਦਾ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਇਹ ਜ਼ਿਲ੍ਹੇ ਉਹ ਨੇ ਜਿੱਥੇ orangealert ਹੈ।
ਇੱਥੇ 18 ਤਰੀਕ ਤੋਂ severe heat wave ਚੱਲਣ ਦੀ ਸੰਭਾਵਨਾ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਤੁਹਾਡਾ 45 ਡਿਗਰੀ ਤੋਂ ਵੀ ਉੱਪਰ ਜਾ ਸਕਦਾ, ਇਹ ਧਿਆਨ ਰੱਖਿਓ ਜੋ। ਤੁਹਾਡੇ ਚੰਡੀਗੜ੍ਹ ਦੇ ਵਿੱਚ ਯੈਲੋ ਅਲਰਟ ਹੈ, ਹਰਿਆਣਾ ਦੇ ਵਿੱਚ ਪੂਰੇ 'ਚ ਹੀ ਯੈਲੋ ਅਲਰਟ ਹੈ, ਪਰੰਤੂ ਮਹਿੰਦਰਗੜ੍ਹ, ਰਿਵਾੜੀ, ਮੇਵਾਤ, ਪਲਵਲ, ਇਸ ਦੇ ਨਾਲ ਨਾਲ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਿਵਾਨੀ, ਚਰਖੀ ਦਾਦਰੀ ਸੀਵੀਅਰ ਹੀਟ ਵੇਵ, ਕਾਫੀ ਜ਼ਿਆਦਾ ਤਾਪਮਾਨ ਜਿਹੜਾ ਹੈਗਾ ਵਧਣ ਦੀ ਸੰਭਾਵਨਾ ਹੈਗੀ ਹੈ, ਤਾਂ ਇੱਥੇ ਵੀ ਤੁਹਾਨੂੰ ਬਚਾਅ ਕਰਨਾ ਪਵੇਗਾ। ਸਾਰੇ ਹਰਿਆਣੇ 'ਚ ਹੀ ਲਿਖ ਰਹੀ, ਇੱਥੇ orangealert ਹੈ। ਰਾਜਸਥਾਨ ਦੇ ਵਿੱਚ ਲੋ ਨਾਲ ਨਿਪਟਣ ਵਾਸਤੇ ਸਰਕਾਰ ਨੇ ਆਦੇਸ਼ ਜਾਰੀ ਦੇ ਦਿੱਤੇ ਗਏ ਨੇ। ਸੜਕਾਂ ਤੇ ਪਾਣੀ ਦਾ ਛਿੜਕਾਅ ਹੋ ਰਿਹਾ, ਜਗ੍ਹਾ ਜਗ੍ਹਾ ਤੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤਾਪਮਾਨ ਬੜੇ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਸੰਗਰੀਆ 40.7 ਤੇ ਚਲਾ ਗਿਆ ਹੈਗਾ, ਸ਼੍ਰੀ ਗੰਗਾਨਗਰ 42 ਡਿਗਰੀ ਦੇ ਨੇੜੇ ਟੈਂਪਰੇਚਰ ਪਹੁੰਚ ਚੁੱਕਾ ਹੈ। ਪਰੰਤੂ ਹੁਣ ਇਸ ਤੋਂ ਬਾਅਦ ਦੇ ਵਿੱਚ 15-16 ਨੂੰ ਯੈਲੋ ਅਲਰਟ ਹੈ ਸ਼੍ਰੀ ਗੰਗਾਨਗਰ ਦੇ ਵਿੱਚ, 17-18 ਨੂੰ ਇੱਕ ਹੀ ਅਲਰਟ ਜਿਹੜਾ ਹੈਗਾ ਔਰੇਂਜ ਦੇ ਵਿੱਚ ਬਦਲ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਬੀਕਾਨੇਰ ਦੇ ਵਿੱਚ, ਚੂਰੂ ਦੇ ਵਿੱਚ orangealert ਹੈ, ਹਨੂਮਾਨਗੜ੍ਹ ਦੇ ਵਿੱਚ ਹਜੇ ਯੈਲੋ ਅਲਰਟ ਹੈਗਾ। ਕਹਿਣ ਦਾ ਮਤਲਬ ਕਿ ਰਾਜਸਥਾਨ ਦੇ ਵਿੱਚ ਤਾਂ ਟੈਂਪਰੇਚਰ ਵਧਣਾ ਹੀ ਵਧਣਾ ਹੈ। ਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਜਿਹੜਾ ਹੈਗਾ ਤਾਪਮਾਨ ਤੇਜ਼ੀ ਦੇ ਨਾਲ ਵਧੇਗਾ। 16, 17, 18 ਨੂੰ ਲੂ ਚੱਲਣ ਦੀ ਸੰਭਾਵਨਾ ਹੈ। ਦੇਖੋ, ਅਕਸਰ ਇਹ ਤਾਪਮਾਨ ਮਈ ਦਾ ਮਹੀਨਾ ਹੈ, ਤਾਪਮਾਨ ਤਾਂ ਵਧਣੀ ਵਧਣੀ ਹੈ, ਕੋਈ ਜੱਗੋਂ ਤੇਰਵੀਂ ਤਾਂ ਹੋਣ ਨਹੀਂ ਲੱਗੀ, ਤਾਪਮਾਨ ਤਾਂ ਵਧਣੇ ਵਧਣੇ ਹੈ। ਪਰੰਤੂ ਸਾਨੂੰ ਮਹਿਸੂਸ ਇਸ ਕਰਕੇ ਹੋ ਰਿਹਾ ਹੈ ਕਿ ਹਜੇ ਤੱਕ ਪੱਛਮੀ ਡਿਸਟਰਬੈਂਸ ਆ ਜਾਂਦੇ ਸੀਗੇ, ਤਾਪਮਾਨ ਸਾਡੇ ਤੇ ਵਾਧਾ ਨਹੀਂ ਸੀ, ਪੂਰੇ ਭਾਰਤ ਦੇ ਵਿੱਚ ਲੋ ਚੱਲੀ ਜਾਂਦੀਆਂ ਸੀਗੀਆਂ, ਪਰੰਤੂ ਉੱਤਰ ਪੱਛਮ ਭਾਰਤ ਹਜੇ ਤੱਕ ਬਚਿਆ ਹੋਇਆ ਸੀਗਾ। ਇਹਦੇ ਕਰਕੇ ਸਾਨੂੰ ਇਹ ਕਿ ਇੱਕਦਮ ਮਹਿਸੂਸ ਹੋ ਰਿਹਾ ਕਿ ਇਹ ਕੀ ਹੋ ਗਿਆ। ਪਰੰਤੂ ਹੁਣ ਜੇ ਇੱਕਦਮ ਤਾਪਮਾਨ ਵਧੇ ਹੈ ਤਾਂ ਤੁਸੀਂ ਇਹ ਤੋਂ ਆਪਣਾ ਬਚਾਅ ਕਰਨਾ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਸ ਦੇ ਵਿੱਚ ਬਿਮਾਰ ਨਹੀਂ ਹੋਣਾ, ਠੀਕ ਹੈ। ਇਹ 45 ਡਿਗਰੀ ਵਾਲੇ ਤਾਪਮਾਨ ਦਾ ਸਾਡੇ ਉੱਪਰ ਅਸਰ ਨਹੀਂ ਹੋਣਾ ਚਾਹੀਦਾ, ਇਹ ਤੁਸੀਂ ਧਿਆਨ ਰੱਖਣਾ ਹੈ। ਰਹੀ ਗੱਲ ਇਹ ਬਾਕੀ ਜਗ੍ਹਾ ਦੀ ਕਿ ਇਹ ਤਾਂ ਯਾਰ ਰਾਮਬਾਣ ਹੈ ਇਹ ਤਾਪਮਾਨ ਤੁਹਾਡੀਆਂ ਜ਼ਮੀਨਾਂ ਵਾਸਤੇ, ਤੁਹਾਡੀਆਂ ਜ਼ਮੀਨਾਂ ਵਾਸਤੇ ਰਾਮਬਾਣ ਕਿਵੇਂ ਹੈ? ਕਿਉਂਕਿ ਮੈਂ ਤੁਹਾਨੂੰ ਇੱਕ ਪਹਿਲਾਂ ਵੀਡੀਓ ਪਾ ਕੇ ਦੱਸ ਚੁੱਕਾ ਹਾਂ ਕਿ ਇਹ ਉਹ ਟਾਈਮ ਹੈ ਜਿਸ ਟਾਈਮ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਨੂੰ ਇਹਨੇ ਦੁਬਾਰਾ ਤੋਂ ਐਨਰਜੀ ਦੇਣੀ ਹੈ। ਤੁਹਾਡੀ ਜ਼ਮੀਨ ਦੇ ਵਿੱਚ ਹਾਨੀਕਾਰਕ ਕੀੜੇ, ਬਿਮਾਰੀਆਂ, ਨਦੀਨ ਸਭ ਨੂੰ ਇਸ ਗਰਮੀ ਨੇ ਖਤਮ ਕਰ ਦੇਣਾ ਹੈ। ਤੁਸੀਂ ਨੰਗੇ ਪੈਰ ਜ਼ਮੀਨ ਦੇ ਉੱਤੇ ਪੈਰ ਨਹੀਂ ਰੱਖ ਸਕੋਗੇ। ਜਿਵੇਂ ਅੱਗ ਲੱਗੀ ਹੋਵੇ ਖੇਤ ਨੂੰ, ਅੱਗ ਲੱਗਣ ਦੇ ਨਾਲ ਖੇਤ ਓਨਾ ਗਰਮ ਨਹੀਂ ਹੁੰਦਾ ਕਿਉਂਕਿ ਅੱਗ ਧੁੱਪ ਉੱਪਰ ਦੀ ਲੰਘ ਜਾਂਦੀ ਹੈ। ਇਹ ਹੀਟ ਨੇ ਅੰਦਰ ਤੱਕ ਖੇਤ ਨੂੰ ਜਿਹੜਾ ਹੈਗਾ ਇਹ ਟੈਂਪਰੇਚਰ ਵਧਾ ਦੇਣਾ। ਜਿਵੇਂ ਫਿਰੋਜ਼ਪੁਰ ਦਾ ਟੈਂਪਰੇਚਰ ਦੇਖੋ 44 ਡਿਗਰੀ ਤੇ ਜਾ ਰਿਹਾ ਹੈ, ਤਾਂ 44 ਡਿਗਰੀ ਤੱਕ ਇਹ ਟੈਂਪਰੇਚਰ ਜੋ ਫਿਰੋਜ਼ਪੁਰ ਦਾ ਜਾਊਗਾ ਤਾਂ 44 ਡਿਗਰੀ ਤਾਪਮਾਨ ਜਿੰਨੀ ਜ਼ਮੀਨ ਥੱਲੇ ਤੱਕ ਵਾਹੀ ਹੈ ਸਾਰੀ ਵਿੱਚ ਜਿਹੜਾ ਹੈਗਾ ਇਹਨੇ ਜਾਨ ਫੂਕ ਦੇਣੀ ਹੈ। ਜਿੰਨਾ ਤੁਹਾਡਾ ਝੰਡਾ ਰੋਗ ਪਿਆ, ਨੀਮਾਟੋਡ ਪਿਆ, ਤੁਹਾਡਾ ਜਿਹੜਾ ਹੈਗਾ ਹਲਦੀ ਰੋਗ ਪਿਆ, ਤੁਹਾਡੀ ਸ਼ੀਤ ਬਲਾਈਟ ਪਈ ਹੈ, ਤੁਹਾਡਾ ਬੈਕਟੀਰੀਅਲ ਬਲਾਈਟ ਪਿਆ, ਸਾਰਿਆਂ ਨੂੰ ਖਤਮ ਕਰ ਦੇਣਾ ਹੈ।
ਪਰੰਤੂ ਜਿਹੜਾ ਕਿਸਾਨ ਵੀਰਾਂ ਨੇ ਇਹ ਖੇਤ ਨੂੰ ਖੁੱਲ੍ਹਾ ਛੱਡਿਆ ਹੋਇਆ, ਉਹਨਾਂ ਨੂੰ ਫਾਇਦਾ ਮਿਲਣਾ ਹੈ। ਜਿਨ੍ਹਾਂ ਨੇ ਪਾਣੀ ਪਾ ਪਾ ਕੇ ਠੰਡੀਆਂ ਕੀਤੀਆਂ ਜ਼ਮੀਨਾਂ, ਉਹਦੇ ਵਿੱਚ ਫਾਇਦਾ ਨਹੀਂ ਹੋਣਾ। ਇਸ ਕਰਕੇ ਧਿਆਨ ਰੱਖਿਓ ਜੋ ਆਪਦੀ ਸਿਹਤ ਦਾ ਧਿਆਨ ਤੁਸੀਂ ਰੱਖਣਾ। ਤੁਹਾਡੇ ਵਾਸਤੇ ਗਰਮੀ ਖਤਰਨਾਕ ਹੈ, ਤੁਹਾਡੇ ਪਾਲਤੂ ਪਸ਼ੂਆਂ ਵਾਸਤੇ ਗਰਮੀ ਖਤਰਨਾਕ ਹੈ, ਤੁਹਾਡੇ ਇਹ ਫਲਦਾਰ ਬੂਟਿਆਂ ਵਾਸਤੇ ਗਰਮੀ ਖਤਰਨਾਕ ਹੈ, ਤੁਹਾਡੇ ਚਾਰੇ ਵਾਸਤੇ ਭਾਵੇਂ ਗਰਮੀ ਖਤਰਨਾਕ ਹੈ, ਪਰੰਤੂ ਤੁਹਾਡੀਆਂ ਜ਼ਮੀਨਾਂ ਵਾਸਤੇ ਜਿਹੜਾ ਹੈਗਾ ਇਹ ਸੰਜੀਵਨੀ ਬੂਟੀ ਦੀ ਤਰ੍ਹਾਂ ਕੰਮ ਕਰੇਗੀ। ਇਸ ਕਰਕੇ ਆਪ ਦਾ ਖਿਆਲ ਰੱਖੋ, ਬੂਟਿਆਂ ਦਾ ਖਿਆਲ ਰੱਖੋ, ਪਰੰਤੂ ਖੇਤ ਨੂੰ ਖੁੱਲ੍ਹਾ ਵਾ ਕੇ ਛੱਡੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।